ਕ੍ਰਾਂਤੀ ਆ ਗਈ ਜੀ, ਕ੍ਰਾਂਤੀ ਆ ਗਈ, ਕੋਈ ਡੱਕਾ ਕ੍ਰਾਂਤੀ ਨਹੀਂ ਹੈਗੀ। ਜਿਹੜਾ ਮੁੱਖ ਮੰਤਰੀ ਹੈ ਪੰਜਾਬ ਦਾ, ਬਿਲਕੁਲ ਬੇਤੁਕੀਆਂ ਗੱਲਾਂ ਕਰ ਰਿਹਾ ਹੈ। ਉਹਨੂੰ ਦੇਖੋ ਸ਼੍ਰੋਮਣੀ ਕਮੇਟੀ ਨੇ ਬੁਲਾਇਆ, ਕਿਤੇ ਮੇਰੇ ਖਿਆਲ 'ਚ ਸੌ ਰੁਪਈਆ ਨੇ ਗੋਲਕ 'ਚ ਪਾਇਆ ਨਹੀਂ ਹੋਣਾ, ਕਹਿੰਦਾ ਮੈਨੂੰ ਸ਼੍ਰੋਮਣੀ ਕਮੇਟੀ ਜਿਹੜਾ ਹਿਸਾਬ ਕਿਤਾਬ ਦੇਵੇ। ਅੱਛਾ, ਹੋਰ ਇਹ ਗੱਲ ਕਰਦੇ ਨੇ ਕਿ ਸ਼੍ਰੋਮਣੀ ਕਮੇਟੀ ਸਿੱਖਿਆ ਨਹੀਂ ਦੇ ਰਹੀ, ਹੈਲਥ ਨਹੀਂ ਦੇ, ਤੁਹਾਡਾ ਕੰਮ ਕੀ ਹੈਗਾ?
ਬਾਈ ਜੀ, ਹਰਾ ਪੈਨ ਤਾਂ ਚਲਾਉਣਾ ਚਾਹੁੰਦੇ ਸੀ ਮੁੱਖ ਮੰਤਰੀ, ਥੋੜਾ ਜਿਹਾ ਚੁੱਕ ਹੋ ਗਈ ਇਹਦੇ ਵਿੱਚ। ਕਾਰਨ ਕੀ ਸੀ? ਉਹ ਹਰੇ ਪੈਨ ਦੇ ਵਿੱਚ ਅੱਗੇ ਨਾ ਇੱਕ ਉਹ ਹੁੰਦੀ ਆ, ਗੋਲੀ ਜਿਹੀ ਹੁੰਦੀ ਆ, ਪਤਾ ਸਾਰਿਆਂ ਨੂੰ, ਉਹ ਗੋਲੀ ਸ਼ਰਾਬ ਦੇ ਗਲਾਸ 'ਚ ਡਿੱਗੀ ਹੈ। ਹੁਣ ਮਜਬੂਰੀ ਸੀਐਮ ਦੀ ਤੇ ਉਹ ਗੋਲੀ ਲੱਭਦੀ ਨਹੀਂ ਉਹਨਾਂ ਨੂੰ।
ਚਾਰ ਸਾਲਾਂ ਦੇ ਵਿੱਚ ਸਾਡੇ ਕੋਲ ਥੱਬਾ ਚਿੱਠੀਆਂ ਦਾ ਹੈ, ਮਿਲਣ ਦੀ ਦੂਰ ਦੀ ਗੱਲ ਹੈ। ਜੇ ਇੰਨਾ ਹੀ ਉਹਨਾਂ ਨੂੰ ਹੋਵੇ ਤਾਂ ਆ ਜਿਹੜੀ ਕੋਠੀ ਖਾਲੀ ਪਈ ਉੱਥੋਂ ਤੱਕ ਹੀ ਜਾਣ ਦੇ ਦਿੱਤਾ ਜਾਵੇ। ਉਦੋਂ ਤੱਕ ਕਹਿੰਦੇ ਸਾਡੇ ਦਰਵਾਜ਼ੇ ਹਮੇਸ਼ਾ ਲਈ ਖੁੱਲੇ ਹੈ। ਡ੍ਰੀਮਲੈਂਡ ਕਲੋਨੀ ਹੈ, ਉਹਦੇ ਅੱਗੇ ਪਾਰਕਿੰਗ ਹੈ, ਬੈਰੀਕੇਡਸ ਵੈਲਡਿੰਗ ਕਰਕੇ ਬੰਦ ਕੀਤੀ ਹੋਈ ਹੈ, ਤੁਸੀਂ ਉੱਥੋਂ ਤੱਕ ਨਹੀਂ ਜਾ ਸਕਦੇ, ਘਰ ਤਾਂ ਬਹੁਤ ਦੂਰ ਦੀ ਗੱਲ।
ਕਲਾਕਾਰ ਨੇ, ਕਲਾਕਾਰੀ ਕਰਨੀ ਉਹਨਾਂ ਨੂੰ ਚੰਗੇ ਤਰੀਕੇ ਨਾਲ ਆਉਂਦੀ ਹੈ, ਸਟੇਜ ਕਿਸ ਤਰ੍ਹਾਂ ਸੰਭਾਲਣਾ ਹੈ। ਪੁਰਾਣੀਆਂ ਭਰਤੀਆਂ ਨੂੰ ਹੀ ਆਪਦੇ ਖਾਤੇ ਪਾ ਕੇ, ਜਿਹੜੀਆਂ ਪੁਰਾਣੀਆਂ ਕਾਂਗਰਸ ਸਰਕਾਰ ਸਮੇਂ ਦੀਆਂ ਕੋਈ ਲਟਕਦੀਆਂ ਭਰਤੀਆਂ ਸੀ, ਚਾਲੂ ਭਰਤੀਆਂ ਸੀ, ਕਿਉਂਕਿ ਉਹਨਾਂ ਦਾ ਪ੍ਰੋਸੈਸ ਉਸ ਸਮੇਂ ਹੋ ਚੁੱਕਿਆ ਸੀ, ਉਹੀ ਭਰਤੀਆਂ ਨੂੰ ਇਹ ਆਪਦੇ ਨਾਮ ਚੜਾ ਕੇ ਲੋਕਾਂ ਦੇ ਵਿੱਚ ਪ੍ਰਚਾਰ ਇਹ ਕਰ ਰਹੇ ਕਿ ਅਸੀਂ ਤਾਂ ਦੇਖੋ ਜੀ ਜਿਹੜਾ ਰੰਗਲਾ ਪੰਜਾਬ ਬਣਾਤਾ ਕਿ ਹਰ ਇੱਕ ਨੂੰ ਅਸੀਂ ਰੁਜ਼ਗਾਰ ਦਿੱਤਾ।
ਬੇਰੁਜ਼ਗਾਰ ਅਧਿਆਪਕਾਂ ਦੇ ਵੱਲੋਂ ਰੁਜ਼ਗਾਰ ਦੀ ਲੋਹੜੀ ਲੈਣ ਦੇ ਲਈ ਅੱਜ ਸੀਐਮ ਦੀ ਕੋਠੀ ਦੇ ਬਾਹਰ ਪਹੁੰਚੇ ਸਨ, ਪਰ ਇਹਨਾਂ ਨੂੰ ਰਾਸਤੇ ਦੇ ਵਿੱਚ ਹੀ ਰੋਕ ਲਿਆ ਗਿਆ, ਪ੍ਰਸ਼ਾਸਨ ਦੇ ਵੱਲੋਂ ਧੱਕਾ ਮੁੱਕੀ ਕੀਤੀ ਗਈ ਹੈ। ਤਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਮੁੱਖ ਮੰਤਰੀ ਸਾਹਿਬ ਨੂੰ ਇੰਨਾ ਕੀ ਡਰ ਹੈ ਕਿ ਤੁਹਾਨੂੰ ਰਾਸਤੇ 'ਚ ਹੀ ਰੋਕ ਲਿਆ?
ਇਹ ਤਾਂ ਤੁਸੀਂ ਕੱਲ ਵੀ ਵੇਖ ਲਿਆ ਸੀਗਾ ਵੀ ਮੁੱਖ ਮੰਤਰੀ ਨੂੰ ਕੀ ਡਰ ਹੈ। ਜੇ ਉੱਥੇ ਤਾਂ ਸਿਰਫ ਦੋ ਜਾਣੇ ਸੀ ਅਸੀਂ ਮਿਲਣ ਲਈ ਪਹੁੰਚੇ, ਲੋਕ ਮਿਲਣੀ ਤੇ ਤੇ ਇੱਥੇ ਦੇਖੋ ਮੁੱਖ ਮੰਤਰੀ ਵੀ ਹੈ ਨਹੀਂ, ਕੋਈ ਉਹਨਾਂ ਦੇ ਘਰ ਦਾ ਜੀ ਹੈ ਨਹੀਂ, ਇੱਕ ਖਾਲੀ ਕੋਠੀ ਆ, ਉਹ ਵੀ ਕਿਰਾਏ ਤੇ ਆ। ਤੇ ਸਾਡੇ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਸੀ ਕਿਉਂਕਿ ਪੱਚੀ ਤਰੀਕ ਤੋਂ ਅਸੀਂ ਬੈਠੇ ਹੋਏ ਹਾਂ, ਅਠਾਰਾਂ ਦਿਨ ਬੀਤ ਗਏ ਵੀ ਸਮਾਂ ਹੀ ਨਹੀਂ ਮਿਲਿਆ ਮੁੱਖ ਮੰਤਰੀ ਕੋਲ, ਤਾਂ ਕਿਉਂ ਨਾ ਅਸੀਂ ਆਪ ਜਾ ਕੇ ਜਿਹੜਾ ਹੈਗਾ ਸੀਗਾ ਮਿਲ ਲਿਆ ਜਾਵੇ। ਤਾਂ ਅਸੀਂ ਅੱਜ ਜਿਹੜਾ ਪ੍ਰੋਗਰਾਮ ਰੱਖਿਆ ਹੋਇਆ ਸੀ, ਪਹਿਲਾਂ ਦਾ ਲੀਕਿਆ ਹੋਇਆ ਸੀ ਕਿ ਰੁਜ਼ਗਾਰ ਦੀ ਲੋਹੜੀ ਅਸੀਂ ਮੰਗਣ ਜਿਹੜਾ ਹੈਗਾ ਜਾਣਾ ਮੁੱਖ ਮੰਤਰੀ ਦੇ ਦੁਆਰ। ਤਾਂ ਅਸੀਂ ਇਹੀ ਪ੍ਰਸ਼ਾਸਨ ਨੂੰ ਪਹਿਲਾਂ ਵੀ ਕਿਹਾ ਸੀ ਵੀ ਜੇ ਖਾਲੀ ਘਰ ਹੈ ਤਾਂ ਸਾਨੂੰ ਉੱਥੇ ਨਾਲ ਜਾਣ ਦਿਓ, ਨਾਲ ਚੱਲੋ, ਗੇੜਾ ਕੱਢ ਕੇ ਅਸੀਂ ਆ ਜਾਂਗੇ। ਜੋ ਇੱਥੇ ਕੀਤਾ ਸੀ ਇਹੀ ਕਹਿਣਾ ਹੁੱਕਾ ਵੀ ਹੁੱਕਾ, ਇਹ ਘਰ ਭੁੱਖਾ, ਵੀ ਇਹਨਾਂ ਕੋਲ ਦੇਣ ਨੂੰ ਸਾਨੂੰ ਕੁਝ ਵੀ ਹੈ ਨਹੀਂ, ਇਹ ਭੁੱਖਿਆਂ ਨੰਗਿਆਂ ਦਾ ਘਰ ਹੈ ਤੇ ਸਾਨੂੰ ਨਾਲ ਜਾ ਲੈਣ ਦਿਓ। ਡ੍ਰੀਮਲੈਂਡ ਕਲੋਨੀ ਬੜੀ ਦੂਰ ਹੈ, ਘਰ ਤਾਂ ਬਹੁਤ ਦੂਰ ਹੈ, ਸੜਕ ਦੇ ਉੱਤੇ ਬੈਰੀਕੇਡ ਕਰਕੇ ਪ੍ਰਸ਼ਾਸਨ ਵੱਲੋਂ ਇੱਥੇ ਹੀ ਰੋਕ ਲਿਆ ਗਿਆ। ਰੋਕਣ ਦਾ ਤਰੀਕਾ ਤੁਸੀਂ ਆਪਦੇ ਕੈਮਰੇ 'ਚ ਕੈਦ ਕਰ ਹੀ ਲਿਆ, ਕਿਵੇਂ ਸਾਡੀਆਂ ਭੈਣਾਂ ਨੂੰ ਜਿਹੜਾ ਹੈਗਾ ਧੱਕੇ ਨਾਲ ਇੱਥੇ ਧੱਕਾ ਮੁੱਕੀ ਕੀਤੀ ਹੈ, ਬਹੁਤ ਭਾਰੀ ਬਲ ਇਹਨਾਂ ਵੱਲੋਂ ਵਰਤਿਆ ਗਿਆ। ਸਾਡੇ ਸਾਰਿਆਂ ਦੇ ਨਾਲ ਜੋ ਹਾਲਾਤ ਹੈ ਇਹ ਬਣ ਚੁੱਕੇ ਹੈ ਕਿ ਜਿਹੜੇ ਆਮ ਘਰਾਂ ਦਾ ਮੁੱਖ ਮੰਤਰੀ ਕਹਿੰਦਾ ਸੀਗਾ ਤੇ ਉਹ ਪੁਲਿਸ ਨੂੰ ਜਿਹੜਾ ਹੈਗਾ ਇੱਕ ਆਪਦੀ ਢਾਲ ਬਣਾ ਕੇ ਵਰਤ ਰਿਹਾ।
ਜਿਵੇਂ ਕਿ ਕੋਈ ਵੀ ਪੰਜਾਬ ਦੇ ਵਿੱਚ ਇਨਸੀਡੈਂਟ ਹੁੰਦਾ ਤਾਂ ਕਹਿੰਦੇ ਕਿ ਪੁਲਿਸ ਪ੍ਰਸ਼ਾਸਨ ਹੀ ਹੈ ਨਹੀਂ, ਪੁਲਿਸ ਹੀ ਹੈ ਨਹੀਂ, ਪਰ ਜੇ ਅੱਜ ਕੱਲ੍ਹ ਬੇਰੁਜ਼ਗਾਰ ਅਧਿਆਪਕ ਹੁਣ ਨੌਕਰੀ ਲੈਣ ਦੇ ਲਈ ਜਾਂ ਇੱਥੇ ਲੋਹੜੀ ਮੰਗਣ ਦੇ ਲਈ ਮੁੱਖ ਮੰਤਰੀ ਸਾਹਿਬ ਦੀ ਕੋਠੀ ਬਾਹਰ ਆਏ ਤਾਂ ਪ੍ਰਸ਼ਾਸਨ ਤਾਂ ਦੇਖ ਸਕਦੇ ਹੋ, ਤੁਹਾਡੇ ਤੋਂ ਜ਼ਿਆਦਾ ਗਿਣਤੀ ਪ੍ਰਸ਼ਾਸਨ ਦੀ ਹੈ।
ਦੇਖੋ, ਇਹੀ ਮੈਂ ਕੱਲ ਵੀ ਗੱਲ ਕੀਤੀ ਸੀਗੀ ਕਿ ਆਮ ਲੋਕਾਂ ਦੇ ਲਈ ਜਾਂ ਕੋਈ ਵੀ ਤੁਸੀਂ ਕਿਸੇ ਥਾਣੇ ਚਲੇ ਜਾਓ, ਕਹਿਣਗੇ ਨਫਰੀ ਹੈ ਨਹੀਂਗੀ ਸਾਡੇ ਕੋਲ। ਕੱਲ ਉੱਥੇ ਵੀ ਅਸੀਂ ਸਿਰਫ ਦੋ ਜਾਣੇ ਸੀ ਬਠਿੰਡੇ, ਤਾਂ ਸੌ ਜਾਣਾ ਗਿਣਿਆ, ਸਾਨੂੰ ਦੋ ਜਣਿਆਂ ਨੂੰ ਰੋਕਣ ਲਈ ਲੱਗਿਆ ਹੋਇਆ।
ਇੱਥੇ ਤੁਸੀਂ ਦੇਖ ਲਓ ਅਸੀਂ ਕਿੰਨੀ ਗਿਣਤੀ 'ਚ ਆਏ ਆ, ਉਦੋਂ ਕਈ ਗੁਣਾ ਵੱਡੀ ਗਿਣਤੀ 'ਚ ਇੱਥੇ ਆ ਨਾ। ਤੁਸੀਂ ਅੰਦਰ ਹਜੇ ਜਾ ਕੇ ਦ੍ਰਿਸ਼ ਨਹੀਂ ਵੇਖ ਸਕਦੇ। ਘੱਟੋ ਘੱਟ ਹਜ਼ਾਰ ਜਾਣੇ ਦੀ ਫਲੀਟ ਇੱਥੇ ਹੁੰਦੀ ਹੈ ਪੁਲਿਸ ਦੀ ਹਾਜ਼ਰ, ਸਿਰਫ ਇੱਕ ਖਾਲੀ ਕੋਠੀ ਦੀ ਜਿਹੜਾ ਹੈਗਾ ਨਿਗਰਾਨੀ ਕਰਨ ਦੇ ਲਈ। ਤਾਂ ਜੇਕਰ ਜਿੱਥੇ ਇਹ ਸਰਕਾਰ ਨੂੰ ਲੱਗਦਾ ਵੀ ਅਸੀਂ ਹੁਣ ਬੈਕਫੁੱਟ ਤੇ ਜਾਣ ਵਾਲੇ ਆ, ਜਾਂ ਜਿੱਥੇ ਇਹਨਾਂ ਨੂੰ ਕੋਈ ਲੱਗਦਾ ਕੋਈ ਸਾਡੇ ਤੇ ਹਾਵੀ ਹੋ ਰਿਹਾ, ਤਾਂ ਫਿਰ ਉਹਨਾਂ ਨੂੰ ਤਗਮੇ ਵੀ ਦਿੱਤੇ ਜਾਂਦੇ ਆ, ਚਾਹੇ ਉਹ ਪੱਤਰਕਾਰ ਹੋਣ, ਚਾਹੇ ਕਿਸੇ ਦੀ ਆਵਾਜ਼ ਦਬਾਉਣੀ ਹੋਵੇ, ਚਾਹੇ ਮੁਕੇਸ਼ ਮਲੌਦ ਵਰਗਾ ਦਿੱਲੀ ਚੱਕ ਕੇ ਲਿਆਉਣਾ ਹੋਵੇ, ਚਾਹੇ ਜਿਹੜੇ ਆਪਣੇ ਮਨਿੰਦਰ ਹਰੀ ਹੋ ਗਏ, ਮਿੰਟੂ ਗੁਰਸਰੀਆ ਜਾਂ ਮਾਨਕ ਹੋ ਗਿਆ, ਜਾਂ ਉਹਨਾਂ ਦੇ ਦਸ ਸਾਥੀ ਹੈ ਉਹਨਾਂ ਦੇ ਪਰਚਾ ਦੇਣਾ ਹੋਵੇ। ਇਹ ਤਰੀਕਾ ਜ਼ਰੂਰ ਸਰਕਾਰ ਨੂੰ ਆਉਂਦਾ ਮਿਲਣ ਦਾ। ਇਹ ਨਹੀਂ ਹੈਗਾ ਵੀ ਅਸੀਂ ਮਿਲ ਕੇ ਰੋਸ ਖਤਮ ਕਰੀਏ, ਪਰ ਰੋਸ ਨੂੰ ਦਬਾਉਣ ਦਾ ਤਰੀਕਾ ਹੋਰ ਵਰਤਿਆ ਹੋਇਆ।
ਜਿਵੇਂ ਕਿ ਨਵੇਂ ਸਾਲ ਤੇ ਪੱਤਰਕਾਰਾਂ ਨੂੰ ਤੋਹਫਾ ਮਿਲਿਆ ਐਫ ਆਈ ਆਰ ਦਾ, ਫਿਰ ਤੁਹਾਨੂੰ ਹੁਣ ਲੋਹੜੀ ਮੰਗਣ ਦੇ ਲਈ ਆਏ ਹੋ, ਕੀ ਲੱਗਦਾ ਕਿ ਕੋਈ ਤੋਹਫਾ ਮਿਲੂਗਾ?
ਦੇਖੋ, ਤੋਹਫਿਆਂ ਦਾ ਤਾਂ ਸਾਨੂੰ ਇੱਕੋ ਹੀ ਹੈ ਕਿ ਅਸੀਂ ਰੁਜ਼ਗਾਰ ਚਾਹੁੰਦੇ ਹਾਂ ਤੇ ਰੁਜ਼ਗਾਰ ਹੀ ਲੈਣਾ। ਉਸ ਦੇ ਬਦਲੇ ਜੇ ਇਹਨਾਂ ਕੋਲ ਹੈ ਨਹੀਂ ਰੁਜ਼ਗਾਰ ਦੇਣ ਨੂੰ, ਜਿਹੜਾ ਮਰਜ਼ੀ ਤੋਹਫਾ ਦੇ ਦੇਣ। ਅਸੀਂ ਵੈਸੇ ਵੀ ਬੇਰੁਜ਼ਗਾਰ ਹਾਂ, ਸਾਡੇ ਵੈਸੇ ਵੀ ਜਿਹੜਾ ਹੈਗਾ ਘਰਾਂ ਦੇ ਚੁੱਲ੍ਹੇ ਜਿਹੜੇ ਹੈਗੇ ਆ ਉਹ ਜਿਹੜੇ ਹੈਗੇ ਆ ਬਲ ਧੁਖਦੇ ਨਹੀਂਗੇ, ਤਾਂ ਜਿਹੜਾ ਮਰਜ਼ੀ ਤਗਮਾ ਦੇ ਦੇਣ। ਕਿਉਂਕਿ ਕੱਲ੍ਹ ਤੁਸੀਂ ਵੇਖ ਹੀ ਚੁੱਕੇ ਹੋ ਕਿ ਐਸ ਐਚ ਓ ਦਾ ਸਿੱਧਾ ਰਵੱਈਆ ਇਹੀ ਸੀਗਾ ਵੀ ਜਿਹੜਾ ਇੱਥੇ ਜੇ ਤੁਸੀਂ ਰੋਕੋਗੇ ਤਾਂ ਤੁਹਾਡੇ ਤੇ ਕੀ ਹੈ ਪਰਚਾ ਦੇ ਦਿੱਤਾ ਜਾਊਗਾ, ਉਹ ਵੀ ਇਹੋ ਜਿਹਾ ਪਰਚਾ ਜਿਹਦਾ ਕੋਈ ਕਿਸੇ ਤਰੀਕੇ ਨਾਲ ਬਣਦਾ ਹੀ ਨਹੀਂ। ਤਾਂ ਇਹਨਾਂ ਨੇ ਇਹ ਇੱਕ ਨਵਾਂ ਤਰੀਕਾ ਵਰਤਿਆ ਹੋਇਆ, ਪਰ ਪਰਚੇ ਤੋਂ ਡਰਨ ਵਾਲੀ ਕੋਈ ਗੱਲ ਨਹੀਂ। ਜਿਹੜੇ ਲੋਕ ਹੈ ਕਿਸੇ ਦਬਦੇ ਨਹੀਂਗੇ, ਇਹ ਚੀਜ਼ਾਂ ਉਹਨਾਂ ਨਾਲ ਹੁੰਦੀਆਂ ਰਹਿੰਦੀਆਂ। ਸਾਨੂੰ ਰੁਜ਼ਗਾਰ ਚਾਹੀਦਾ, ਰੁਜ਼ਗਾਰ ਦਿੱਤਾ ਜਾਵੇ। ਇੱਕੋ ਹੀ ਮੰਗ ਆ ਪ੍ਰਸ਼ਾਸਨ ਤੋਂ, ਪੱਚੀ ਤਰੀਕ ਤੇ ਬੈਠੇ ਆ ਕਿ ਅਸੀਂ ਉੱਠ ਕੇ ਚਲੇ ਜਾਂਗੇ, ਨੋਟੀਫਿਕੇਸ਼ਨ ਜਾਰੀ ਕਰਾ ਦਿਓ, ਮੁੱਖ ਮੰਤਰੀ ਪੈਨਲ ਨਾਲ ਸਾਡੇ ਨਾਲ ਮੀਟਿੰਗ ਕਰ ਲੇ। ਹੁਣ ਜਾਂ ਤਾਂ ਪ੍ਰਸ਼ਾਸਨ ਸੰਗਰੂਰ ਦੇ ਕੋਲ ਉਹਨਾਂ ਕੋਲ ਗੱਲ ਨਹੀਂ ਪਹੁੰਚਾਈ ਜਾ ਰਹੀ, ਜਾਂ ਉਹ ਸਮਾਂ ਨਹੀਂ ਦੇ ਰਹੇ। ਤਾਂ ਜੇ ਪ੍ਰਸ਼ਾਸਨ ਵੀ ਜਿਹੜਾ ਹੈਗਾ ਹੋ ਸਕਦਾ ਵਿਚਾਰਾ ਮਜਬੂਰ ਬੈਠਾ ਹੋਵੇ। ਅਸੀਂ ਵੇਟ 'ਚ ਹੈ ਕਿ ਕਦੋਂ ਪ੍ਰਸ਼ਾਸਨ ਸਾਨੂੰ ਕਹੂਗਾ ਕਿ ਮੁੱਖ ਮੰਤਰੀ ਜਿਹੜਾ ਹੈਗਾ ਉਹਦੇ ਕੋਲ ਹੁਣ ਸਮਾਂ ਹੈਗਾ ਬੇਰੁਜ਼ਗਾਰਾਂ ਨੂੰ ਮਿਲਣ ਦਾ।
ਜਿਵੇਂ ਕਿ ਸੀਐਮ ਦੀ ਕੋਠੀ ਹਾਲੇ ਕਾਫੀ ਦੂਰ ਹੈ ਇੱਥੋਂ, ਕੀ ਲੱਗਦਾ ਕਿ ਹੁਣ ਜਿਵੇਂ ਕਿ ਇੱਥੇ ਧੱਕਾ ਮੁੱਕੀ ਕਾਫੀ ਹੋ ਚੁੱਕੀ ਹੈ, ਕਿ ਅੱਗੇ ਜਾਣ ਦੇਣਗੇ?
ਤੁਸੀਂ ਵੇਖ ਹੀ ਲਿਆ, ਇੱਥੇ ਐਤਕੀ ਨਹੀਂ ਅੱਗੇ ਵੀ ਆਉਣੇ ਆ, ਇੱਥੇ ਹੀ ਮਿਲਦੇ ਆ ਜੋ ਕੁਝ ਮਿਲਦਾ, ਚਾਹੇ ਲਾਠੀ ਚਾਰਜ ਹੋ ਜੇ, ਚਾਹੇ ਕਿਸੇ ਦੀਆਂ ਪੱਗਾਂ ਲੈ ਜਾਣ, ਕਿਸੇ ਦੀਆਂ ਚੁੰਨੀਆਂ ਲੈ ਜਾਣ। ਇੱਕੋ ਹੀ ਤਰੀਕਾ ਹੈ, ਬੈਠਾਂਗੇ ਜਿੰਨੇ ਜੇ ਜ਼ਿਆਦਾ ਬਹਿ ਜੇ ਕੋਈ ਤਾਂ ਉਹਨੂੰ ਫਿਰ ਇਹਨਾਂ ਕੋਲ ਜੋ ਤਰੀਕਾ ਚੱਕ ਕੇ ਇੱਥੋਂ ਲਿਜਾ ਕੇ ਉਹਨਾਂ ਨੂੰ ਥਾਣਿਆਂ 'ਚ ਰੱਖ ਕੇ ਸ਼ਾਮ ਨੂੰ ਛੱਡ ਦਿੱਤਾ ਜਾਂਦਾ।
ਜਿਵੇਂ ਕਿ ਪਿਛਲੇ ਚਾਰ ਸਾਲਾਂ ਤੋਂ ਤੁਹਾਡਾ ਇਹ ਧਰਨਾ ਚੱਲ ਰਿਹਾ, ਤੁਸੀਂ ਵਾਰ-ਵਾਰ ਧਰਨਾ ਲਾਉਂਦੇ ਹੋ, ਕੋਈ ਆਸ਼ਵਾਸਨ ਮਿਲਿਆ ਪਹਿਲਾਂ ਦੀਆਂ ਮੀਟਿੰਗਾਂ ਦੇ ਵਿੱਚ?
ਦੇਖੋ, ਬੜੀ ਹਾਸੋਹੀਣ ਗੱਲ ਹੈ। ਇੱਕ ਸਬ ਕਮੇਟੀ ਬਣਾਈ ਗਈ, ਉਹਨੇ ਅਨੇਕਾਂ ਮੀਟਿੰਗਾਂ ਕੀਤੀਆਂ, ਪਰ ਹੈਰਾਨਗੀ ਦੀ ਗੱਲ ਹੈ ਵੀ ਉਹ ਸਬ ਕਮੇਟੀ ਕੋਲ ਜਾਂਦਾ ਪਾਵਰਾਂ ਨਹੀਂ। ਉਹ ਇਹ ਕਹਿ ਦਿੰਦੇ ਜਿਹੜੀ ਵੀ ਗੱਲ ਆਉਂਦੀ ਮੁੜ ਘੁਲ ਕੇ ਵੀ ਇਹ ਤਾਂ ਮੁੱਖ ਮੰਤਰੀ ਕਰੂਗਾ, ਤੇ ਅਸੀਂ ਕਹਿੰਦੇ ਉਹਦੇ ਨਾਲ ਗੱਲ ਕਰੋ। ਉਹ ਕਹਿੰਦੇ ਸਾਡੀ ਤਾਂ ਐਡੀ ਜਾਂ ਤਾਂ ਉਹਨਾਂ ਦੀ ਹੈਸੀਅਤ ਨਹੀਂ ਜਾਂ ਪਤਾ ਨਹੀਂ ਕੀ ਗੱਲ। ਉਹ ਸਾਨੂੰ ਕਹਿੰਦੇ ਆ ਵੀ ਤੁਸੀਂ ਕਿਸੇ ਤਰੀਕੇ ਨਾਲ ਨਾ ਮੁੱਖ ਮੰਤਰੀ ਨੂੰ ਮਿਲ ਕੇ ਆਪਦੀ ਅਰਜ਼ ਰੱਖੋ। ਸਾਨੂੰ ਤਾਂ ਪਤਾ ਨਹੀਂ ਉਹ ਤਰੀਕਾ ਕਿਹੜਾ। ਅਸੀਂ ਸਾਰੇ ਤਰੀਕੇ ਵਰਤ ਕੇ ਵੇਖ ਲਏ, ਇੱਥੇ ਆ ਕੇ ਵੇਖ ਲਿਆ, ਚਿੱਠੀਆਂ ਲਿਜਾ ਲਿਜਾ ਵੇਖ ਲਈਆਂ। ਹੁਣ ਅੱਕ ਕੇ ਅਸੀਂ ਤਾਂ ਅਜੇ ਅਠਾਰਵਾਂ ਦਿਨ ਹੈ, ਇੱਥੇ ਹੀ ਬਹਿ ਕੇ ਵੀ ਮੁੱਖ ਮੰਤਰੀ ਆਊ ਮਿਲ ਲੂ ਜਾਂ ਸਾਨੂੰ ਮਿਲਾ ਦਿਓ।
ਹੋਰ ਆਹੀ ਤਰੀਕਾ।
ਪਹਿਲਾਂ ਕਿੰਨੀ ਕੁ ਵਾਰ ਮਿਲ ਚੁੱਕਿਆ ਤੁਹਾਡੇ ਨਾਲ ਮੁੱਖ ਮੰਤਰੀ?
ਦੇਖੋ, ਮੁੱਖ ਮੰਤਰੀ ਦੀਆਂ ਚਿੱਠੀਆਂ ਸਾਡੇ ਕੋਲ ਅਨੇਕਾਂ ਪਈਆਂ, ਪਰ ਹਜੇ ਤੱਕ ਮੁੱਖ ਮੰਤਰੀ ਨੇ ਇੱਕ ਵੀ ਮੀਟਿੰਗ ਬੈਠ ਕੇ ਬੇਰੁਜ਼ਗਾਰਾਂ ਨਾਲ ਨਹੀਂ ਕੀਤੀ ਗਈ। ਚਿੱਠੀਆਂ ਜ਼ਰੂਰ ਮਿਲੀਆਂ, ਟਾਈਮ ਰੀਸ਼ਡਿਊਲ ਹੋਇਆ ਜਾਂ ਰੱਦ ਹੁੰਦੀਆਂ ਰਹੀਆਂ।
ਕਿਉਂਕਿ ਉਹ ਤਾਂ ਕਹਿੰਦੇ ਸੀ ਵੀ ਸਾਡੀ ਸਰਕਾਰ ਹੀ ਸੱਥਾਂ ਦੇ ਵਿੱਚੋਂ ਚੱਲੇਗੀ, ਅਸੀਂ ਆਮ ਲੋਕਾਂ ਦੇ ਮੁੱਖ ਮੰਤਰੀ ਹਾਂ, ਜਦੋਂ ਮਰਜ਼ੀ ਕੋਈ ਆ ਕੇ ਸਾਨੂੰ ਮਿਲ ਸਕਦਾ।
ਦੇਖੋ, ਕਹਿਣੀ ਤੇ ਕਥਨੀ 'ਚ ਫਰਕ ਹੈ। ਉਹ ਤਾਂ ਹੁਣ ਜਮਾਂ ਟੋਟਲੀ ਕਲੀਅਰ ਹੋ ਚੁੱਕਿਆ ਕਿ ਚਾਰ ਸਾਲਾਂ ਦੇ ਵਿੱਚ ਸਾਡੇ ਕੋਲ ਥੱਬਾ ਚਿੱਠੀਆਂ ਦਾ ਹੈ, ਮਿਲਣ ਦੀ ਦੂਰ ਦੀ ਗੱਲ ਹੈ। ਜੇ ਇੰਨਾ ਹੀ ਉਹਨਾਂ ਨੂੰ ਹੋਵੇ ਤਾਂ ਆ ਜਿਹੜੀ ਕੋਠੀ ਖਾਲੀ ਪਈ ਉੱਥੋਂ ਤੱਕ ਹੀ ਜਾਣ ਦੇ ਦਿੱਤਾ ਜਾਵੇ। ਜਦੋਂ ਇੱਥੇ ਆਉਂਦੇ ਆ ਉਦੋਂ ਹੀ ਕਿਸੇ ਨਾਲ ਮਿਲ ਲਿਆ ਜਾਵੇ। ਉਦੋਂ ਤਾਂ ਕਹਿੰਦੇ ਸਾਡੇ ਦਰਵਾਜ਼ੇ ਹਮੇਸ਼ਾ ਲਈ ਖੁੱਲ੍ਹੇ ਆ, ਤੁਸੀਂ ਜਾ ਕੇ ਜੇ ਕਰ ਸਕਦੇ ਸ਼ਾਰਟ ਕਰ ਲਿਆਇਓ। ਡ੍ਰੀਮਲੈਂਡ ਕਲੋਨੀ ਹੈ, ਉਹਦੇ ਅੱਗੇ ਪਾਰਕਿੰਗ ਹੈ, ਪਾਰਕਿੰਗ ਦੇ ਅੱਗੇ ਨਾ ਜਿਹੜੇ ਪੂਰਾ ਰਸਤਾ ਹੈ, ਪਾਰਕਿੰਗ ਸਾਰੀ ਉਹ ਇਸ ਤਰੀਕੇ ਨਾਲ ਬੈਰੀਕੇਡਸ ਵੈਲਡਿੰਗ ਕਰਕੇ ਬੰਦ ਕੀਤੀ ਹੋਈ ਹੈ, ਤੁਸੀਂ ਉੱਥੋਂ ਤੱਕ ਨਹੀਂ ਜਾ ਸਕਦੇ, ਘਰ ਤਾਂ ਬਹੁਤ ਦੂਰ ਦੀ ਗੱਲ ਹੈ।
ਜਿਵੇਂ ਕਿ ਬਾਈ ਜੀ, ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਪਚਵੰਜਾ ਹਜ਼ਾਰ ਨੌਕਰੀਆਂ ਦੇਤੀਆਂ, ਹੁਣ ਉਹ ਵੱਧ ਕੇ ਉਨਾਹਠ ਹਜ਼ਾਰ ਹੋ ਚੁੱਕੀਆਂ, ਤੁਹਾਨੂੰ ਫਿਰ ਰੁਜ਼ਗਾਰ ਕਿਉਂ ਨਹੀਂ ਮਿਲਿਆ?
ਇਹੀ ਤਾਂ ਹਾਸੋਹੀਣੀ ਗੱਲ ਹੈ ਜੀ ਕਿ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਪੁੱਛਦੇ ਹਾਂ, ਅਗਰ ਇੰਨਾ ਕੁ ਸਿੱਖਿਆ ਕ੍ਰਾਂਤੀ ਉਹਨਾਂ ਨੇ ਪੰਜਾਬ ਦੇ ਵਿੱਚ ਲਿਆ ਦਿੱਤੀ ਹੈ ਕਿ ਪੰਜਾਹ ਸੱਠ ਹਜ਼ਾਰ ਨੌਕਰੀਆਂ, ਜਿਵੇਂ ਤੁਸੀਂ ਦੱਸਿਆ ਵੀ ਜਿਹੜਾ ਉਹ ਪ੍ਰਚਾਰ ਕਰ ਰਹੇ ਆ, ਤਾਂ ਇਹ ਉਹਨਾਂ ਦੇ ਦਰਵਾਜ਼ੇ ਦੇ ਉੱਪਰ ਜਿਹੜੇ ਅੱਜ ਬੇਰੁਜ਼ਗਾਰ ਬੈਠੇ ਜਾਂ ਪੱਚੀ ਦਸੰਬਰ ਤੋਂ ਲਗਾਤਾਰ ਬੇਰੁਜ਼ਗਾਰ ਸਾਂਝਾ ਮੋਰਚਾ ਜਿਹੜਾ ਡੀਸੀ ਦਫ਼ਤਰ ਸੰਗਰੂਰ ਵਿਖੇ ਪੱਕਾ ਮੋਰਚਾ ਲਗਾ ਕੇ ਬੈਠਾ, ਤਾਂ ਉਹ ਸਾਥੀ ਕੌਣ ਨੇ? ਜਾਂ ਸਾਨੂੰ ਕੋਈ ਇੰਨੀ ਠੰਡ ਦੇ ਵਿੱਚ ਮਰਨ ਦਾ ਕੋਈ ਸ਼ੌਂਕ ਤਾਂ ਹੈ ਨਹੀਂ। ਅਗਰ ਮੰਤਰੀ ਸਾਹਿਬ ਨੇ, ਸੀਐਮ ਸਾਹਿਬ ਨੇ ਇੰਨੀਆਂ ਹੀ ਪੋਸਟਾਂ ਕੱਢ ਦਿੱਤੀਆਂ ਹੋਣ ਵੀ, ਤਾਂ ਇਹਨਾਂ ਚੋਂ ਕੋਈ ਨਾ ਕੋਈ ਸਾਥੀ ਤਾਂ ਲੱਗਦਾ। ਪਰ ਇਹ ਨਿਰਾਪੁਰਾ ਝੂਠ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਉਹਨਾਂ ਨੂੰ ਚੈਲੰਜ ਕਰਦੇ ਹਾਂ ਕਿ ਬਾਈ ਮਾਰਚ ਦੋ ਹਜ਼ਾਰ ਬਾਈ ਤੋਂ ਲੈ ਕੇ ਜਦੋਂ ਦੀ ਸੱਤਾ ਦੇ ਵਿੱਚ ਸਰਕਾਰ ਆਈ ਹੈ, ਸਿੱਖਿਆ ਵਿਭਾਗ ਦੇ ਵਿੱਚ ਇੱਕ ਵੀ ਸਿੰਗਲ ਪੋਸਟ ਦਾ ਇਸ਼ਤਿਹਾਰ ਜਾਰੀ ਜਿਹੜਾ ਕੀਤਾ ਉਹਨਾਂ ਨੇ, ਉਹਦੇ ਬਾਰੇ ਉਹ ਵਾਈਟ ਪੇਪਰ ਜਾਰੀ ਕਰਨ ਜਾਂ ਸਾਡੇ ਕੋਲ ਆ ਕੇ ਬਹਿਸ ਕਰ ਲੈਣ, ਅਸੀਂ ਉਹਨਾਂ ਨੂੰ ਦਿਖਾਉਂਦੇ ਹਾਂ। ਇਹ ਨਿਰਾਪੁਰਾ ਲੋਕਾਂ ਦੇ ਵਿੱਚ, ਕਿਉਂਕਿ ਉਹ ਕਲਾਕਾਰ ਨੇ, ਕਲਾਕਾਰੀ ਕਰਨੀ ਉਹਨਾਂ ਨੂੰ ਚੰਗੇ ਤਰੀਕੇ ਨਾਲ ਆਉਂਦੀ ਹੈ, ਸਟੇਜ ਕਿਸ ਤਰ੍ਹਾਂ ਸੰਭਾਲਣਾ, ਤਾਂ ਉਹ ਲੋਕਾਂ ਨੂੰ ਬੰਨਣ ਜਾਣਦੇ ਆ। ਪੁਰਾਣੀਆਂ ਭਰਤੀਆਂ ਨੂੰ ਹੀ ਆਪਦੇ ਖਾਤੇ ਪਾ ਕੇ, ਜਿਹੜੀਆਂ ਪੁਰਾਣੀਆਂ ਕਾਂਗਰਸ ਸਰਕਾਰ ਸਮੇਂ ਦੇ ਕੋਈ ਲਟਕਦੀਆਂ ਭਰਤੀਆਂ ਸੀ, ਚਾਲੂ ਭਰਤੀਆਂ ਸੀ, ਕਿਉਂਕਿ ਉਹਨਾਂ ਦਾ ਪ੍ਰੋਸੈਸ ਉਸ ਸਮੇਂ ਹੋ ਚੁੱਕਿਆ ਸੀ, ਐਡਵਰਟਾਈਜ਼ਮੈਂਟ ਹੋਈ ਵੀ ਸੀ, ਜਿਹਦੇ ਵਿੱਚੋਂ ਗਿਆਰਾਂ ਸੌ ਅਠਵੰਜਾ ਭਰਤੀ, ਇਕਤਾਲੀ ਸੌ ਇਕਾਹਠ ਭਰਤੀ ਜਾਂ ਈਟੀਟੀ ਦੀਆਂ ਦੋ ਤਿੰਨ ਭਰਤੀਆਂ ਸੀ ਜਾਂ ਸੰਬੰਧਿਤ ਹੋਰ ਪੁਲਿਸ ਦੀ ਭਰਤੀ ਹੈ, ਕਿਉਂਕਿ ਪੁਲਿਸ ਵਗੈਰਾ ਦੀ ਭਰਤੀ ਇਹ ਕਰਦੇ ਰਹਿੰਦੇ ਆ। ਪਰ ਸਿੱਖਿਆ ਔਰ ਸਿਹਤ ਮਹਿਕਮੇ ਦੇ ਵਿੱਚ ਕੋਈ ਸਿੰਗਲ ਭਰਤੀ ਦਾ ਇਸ਼ਤਿਹਾਰ ਨਹੀਂ ਆਇਆ। ਉਹੀ ਭਰਤੀ ਨੂੰ ਇਹ ਆਪਦੇ ਨਾਮ ਚੜ੍ਹਾ ਕੇ ਲੋਕਾਂ ਦੇ ਵਿੱਚ ਪ੍ਰਚਾਰ ਇਹ ਕਰ ਰਹੇ ਕਿ ਅਸੀਂ ਤਾਂ ਦੇਖੋ ਜੀ ਜਿਹੜਾ ਰੰਗਲਾ ਪੰਜਾਬ ਬਣਾਤਾ, ਕਿ ਹਰ ਇੱਕ ਨੂੰ ਅਸੀਂ ਰੁਜ਼ਗਾਰ ਦਿੱਤਾ, ਜਿਹੜਾ ਹਰੇ ਪੈਨ ਰੁਜ਼ਗਾਰ ਲਈ ਚਲਾਉਣ ਦੀ ਗੱਲ ਕੀਤੀ ਸਿੱਖਿਆ ਔਰ ਸਿਹਤ ਦੇ ਵਿੱਚ ਇਹਨਾਂ ਨੇ, ਤਾਂ ਲੋਕਾਂ 'ਚ ਇੱਕ ਭਰਮ ਫੈਲਾਇਆ ਜਾ ਰਿਹਾ। ਹਾਸੋਹੀਣੀ ਗੱਲ ਇਹ ਹੈ ਕਿ ਇਹ ਜਿਹੜਾ ਆਪਣਾ ਪ੍ਰਚਾਰ ਕਰ ਰਿਹਾ ਕਿ ਜੀ ਅਸੀਂ ਜੇ ਇੰਨੀਆਂ ਭਰਤੀਆਂ ਕਰਤੀਆਂ। ਦੂਸਰੀ ਗੱਲ ਇਹ ਹੈ ਕਿ ਇਹਨਾਂ ਨੇ ਸਿੰਗਲ ਭਰਤੀ ਦਾ ਇਸ਼ਤਿਹਾਰ ਤਾਂ ਕੀ ਦੇਣਾ ਸੀ, ਉਲਟਾ ਅਨੇਕਾਂ ਭਰਤੀਆਂ ਦਾ, ਜਿਹਦੇ ਵਿੱਚੋਂ ਪੀਟੀਆਈ ਦੋ ਹਜ਼ਾਰ ਭਰਤੀ ਆਈ ਸੀ, ਇਹਨਾਂ ਦੀ ਖੁਦ ਭਰਤੀ ਕੱਢੀ ਸੀ, ਉਹਦਾ ਇਸ਼ਤਿਹਾਰ ਵਾਪਸ ਲੈ ਲਿਆ। ਲੈਕਚਰਾਰ ਤਿੰਨ ਸੌ ਤਰਤਾਲੀ ਸਕੂਲ ਲੈਕਚਰਾਰ ਦੀ ਇੱਕ ਭਰਤੀ ਆਈ ਸੀ, ਉਹਦਾ ਜਿਹੜਾ ਵਿਡਰਾਅ ਕਰ ਲਿਆ ਇਹਨਾਂ ਨੇ, ਇਹ ਬਹਾਨਾ ਮਾਰ ਕੇ ਕਿ ਜੀ ਸਾਨੂੰ ਤਿੰਨ ਸੌ ਤਰਤਾਲੀ ਲੈਕਚਰਾਰ ਤੋਂ ਵੱਧ ਲੈਕਚਰਾਰ ਸਕੂਲ ਲੈਕਚਰਾਰਾਂ ਦੀ ਜ਼ਰੂਰਤ ਹੈ, ਅਸੀਂ ਹਜ਼ਾਰ ਪਲੱਸ ਇਹਦੇ ਵਿੱਚ ਕਾਊਂਟ ਐਡ ਕਰਕੇ ਇਹ ਵੱਡੀ ਭਰਤੀ ਅਸੀਂ ਦੇਵਾਂਗੇ। ਪਰ ਅਨੇਕਾਂ ਵਾਰ ਇਸ ਮੁੱਦੇ ਤੇ ਗੱਲ ਹੋਣ ਦੇ ਬਾਵਜੂਦ ਵੀ ਮੰਤਰੀ ਸਾਹਿਬ ਮੁੱਕਰ ਗਏ ਆ, ਕਿਉਂਕਿ ਹੁਣ ਜਮਾ ਲਾਸਟ ਵਾਲਾ ਸਾਲ ਆ, ਛੇ ਸੌ ਛਿਆਲੀ ਪੀਟੀਆਈ ਦੀ ਭਰਤੀ ਸੀ ਸਮੇਤ ਅਨੇਕਾਂ ਵਿਭਾਗਾਂ ਦੀਆਂ ਭਰਤੀਆਂ ਇਹਨਾਂ ਨੇ ਰੱਦ ਜ਼ਰੂਰ ਕੀਤੀਆਂ ਨੇ, ਪਰ ਕੋਈ ਨਵੀਂ ਭਰਤੀ ਨਹੀਂ ਕੱਢੀ। ਤਾਂ ਜਿਹਦੇ ਕਰਕੇ ਅਸੀਂ ਇੱਥੇ ਤੱਕ ਸਾਨੂੰ ਪਹੁੰਚਣਾ ਪਿਆ, ਕਿਉਂਕਿ ਸਾਡਾ ਪਿਛਲੇ ਅਠਾਰਾਂ ਦਿਨਾਂ ਤੋਂ ਜਿਹੜਾ ਪੱਕਾ ਮੋਰਚਾ ਚੱਲ ਰਿਹਾ, ਅਨੇਕਾਂ ਵਾਰ ਅਸੀਂ ਇੱਥੇ ਇਹਨਾਂ ਦੇ ਦਰਵਾਜ਼ੇ ਤੇ ਆਏ ਹਾਂ, ਸਿਹਤ ਮੰਤਰੀ ਸਾਹਿਬ ਦੇ ਗਏ ਹਾਂ, ਸਿੱਖਿਆ ਮੰਤਰੀ ਸਾਹਿਬ ਦੇ ਗਏ ਹਾਂ, ਪਰ ਹਾਲੇ ਤੱਕ ਸਾਡੇ ਜਿਹੜੀਆਂ ਮੰਗਾਂ ਮਸਲਿਆਂ ਦਾ ਕੋਈ ਪੱਕਾ ਹੱਲ ਇਹਨਾਂ ਨੇ ਨਹੀਂ ਕੀਤਾ, ਜਿਹਦੇ ਤੋਂ ਅੱਕ ਕੇ ਅਸੀਂ ਪੱਕਾ ਮੋਰਚਾ ਲਗਾ ਕੇ ਬੈਠੇ ਹਾਂ ਕਿ ਜਦੋਂ ਮੰਤਰੀ ਸਾਹਿਬ ਨੂੰ ਲੱਗੂ, ਜਦੋਂ ਕਿਸੇ ਸੀਐਮ ਸਾਹਿਬ ਨੂੰ ਲੱਗੂ, ਕਿਉਂਕਿ ਵਿੱਤ ਮੰਤਰੀ ਸਾਹਿਬ ਇਸੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਆ, ਅਮਨ ਅਰੋੜਾ ਜੀ ਇਸੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਆ, ਐਮਪੀ ਮੀਤ ਹੇਅਰ ਜੀ ਉਹ ਵੀ ਇੱਥੋਂ ਬਿਲੋਂਗ ਕਰਦੇ ਆ, ਖੁਦ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਇੱਥੇ ਆ, ਵੀ ਜਦੋਂ ਇਹਨਾਂ ਨੂੰ ਸਮਾਂ ਲੱਗਦਾ ਹੋਊ ਬੇਰੁਜ਼ਗਾਰਾਂ ਦੀ ਗੱਲ ਆ ਕੇ ਡੀਸੀ ਦਫ਼ਤਰ ਆ ਕੇ ਸੁਣ ਸਕਦੇ ਆ। ਤਾਂ ਕਰਕੇ ਅਸੀਂ ਉੱਥੇ ਪੱਕਾ ਮੋਰਚਾ ਲਗਾ ਕੇ ਬੈਠੇ ਹੋਏ ਜੀ।
ਬਈ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਆਈ ਹੋਈ ਹੈ, ਪੰਜਾਬ ਦੇ ਸਕੂਲ ਸਮਾਰਟ ਸਕੂਲ ਬਣ ਚੁੱਕੇ ਨੇ, ਪਰ ਫਿਰ ਵੀ ਧਰਨੇ ਲਾਉਣੇ ਪੈ ਰਹੇ ਨੇ।
ਦੇਖੋ ਜੀ, ਕੋਈ ਸਮਾਰਟ ਸਕੂਲ ਨਹੀਂ ਬਣੇ, ਕੋਈ ਸਿੱਖਿਆ ਕ੍ਰਾਂਤੀ ਨਹੀਂ ਹੈਗੀ। ਇਹ ਇੱਕ ਬੈਨਰਾਂ ਦੇ ਉੱਤੇ, ਸੜਕਾਂ ਦੇ ਉੱਤੇ ਸਾਨੂੰ ਦੇਖਣ ਨੂੰ ਬੈਨਰ ਹੀ ਮਿਲ ਸਕਦੇ ਨੇ। ਸ਼ੌਚਾਲੇ ਬਣਾ ਕੇ ਸਿੱਖਿਆ ਕ੍ਰਾਂਤੀ ਨਹੀਂ ਆ ਸਕਦੀ। ਹਾਈ ਕੋਰਟ ਦਾ ਇਹ ਵੀ ਪੁੱਛਦਾ ਵੀ ਸ਼ੌਚਾਲੇ ਵੀ ਨਹੀਂ ਪੂਰੇ ਬਣਾਏ ਹੈਗੇ ਤੁਸੀਂ, ਤਾਂ ਫਿਰ ਇਹਨਾਂ ਤੋਂ ਇੱਕ ਕੰਮ ਹੀ ਢੰਗ ਨਾਲ ਨਹੀਂ ਹੋਇਆ ਹੈਗਾ। ਇਹ ਤਾਂ ਇੱਥੋਂ ਤੱਕ ਜਿਹੜੀਆਂ ਪ੍ਰਮੋਸ਼ਨਾਂ ਪਈਆਂ ਸੀ, ਖੜੀਆਂ ਸੀ, ਇਹ ਪ੍ਰਮੋਸ਼ਨਾਂ ਵੀ ਨਹੀਂ ਕਰ ਸਕੇ ਪਿਛਲੇ ਚਾਰ ਸਾਲਾਂ 'ਚ। ਜਿਹੜੀਆਂ ਭਰਤੀਆਂ ਦਾ ਪੇਪਰ ਲੈ ਲਿਆ ਸੀਗਾ ਕਾਂਗਰਸ ਸਰਕਾਰ ਨੇ, ਜਾਂਦੇ ਜਾਂਦੇ ਅਪੁਆਇੰਟਮੈਂਟ ਇਹ ਮੁੱਖ ਮੰਤਰੀ ਦੇਈ ਜਾਂਦਾ। ਹੁਣ ਐਂ ਦੱਸੋ, ਇੱਕ ਸਟੇਟ ਦਾ ਮੁੱਖ ਮੰਤਰੀ ਨਿਯੁਕਤੀ ਪੱਤਰ ਵੰਡਦਾ ਫਿਰੇ, ਇਹ ਗੱਲ ਬਣੀ ਕੋਈ? ਇਹ ਤਾਂ ਉਸ ਵਿਭਾਗ ਦਾ ਡਾਇਰੈਕਟਰ ਜਾਂ ਹੋਰ ਅਧਿਕਾਰੀ ਵੀ ਦੇ ਸਕਦੇ ਨੇ। ਇਹ ਛਲਾਵਾ ਕਰ ਰਿਹਾ ਹੈ। ਕਦੇ ਦੇਖਿਆ ਕਿਤੇ ਕੋਈ ਵੱਡਾ ਕਿਸੇ ਪੁਲ ਦਾ ਉਦਘਾਟਨ ਹੋ ਗਿਆ ਹੋਵੇ, ਕੋਈ ਬਿਜਲੀ ਘਰ ਦਾ, ਕਿਸੇ ਸਕੂਲ ਦਾ ਨਵਾਂ ਸਕੂਲ ਬਣਾਤਾ ਹੋਵੇ? ਇਹਨਾਂ ਨੇ ਕੋਈ ਡਿਵੈਲਪਮੈਂਟ ਨਹੀਂ ਕੀਤੀ ਹੈਗੀ। ਇੱਕ ਇਹਨਾਂ ਨੇ ਆ ਭਰਤੀ ਦੋ ਹਜ਼ਾਰ ਦੀ ਦਿੱਤੀ ਸੀ, ਉਹ ਵਾਪਸ ਲੈਣੀ ਪੈ ਗਈ। ਫਿਰ ਇਹਨਾਂ ਨੇ ਸਪੈਸ਼ਲ ਟ੍ਰੇਨਰ ਦੀ ਭਰਤੀ ਦਿੱਤੀ ਹੈ। ਉਹ 'ਚ ਕੀ ਹੈ ਕਿ ਪਹਿਲਾਂ ਈਟੀਟੀ ਦੀਆਂ ਜਿਹੜੀਆਂ ਅਸਾਮੀਆਂ ਨੇ ਉਹਨਾਂ ਨੂੰ ਕਨਵਰਟ ਕਰਕੇ ਪ੍ਰਾਇਮਰੀ 'ਚ ਸਪੈਸ਼ਲ ਟੀਚਰ ਬਣਾਤਾ। ਫਿਰ ਸੈਕੰਡਰੀ ਦੇ ਵਿੱਚ ਜਿਹੜੇ ਆਰਟ ਐਂਡ ਕਰਾਫਟ ਟੀਚਰ ਨੇ ਉਹਨਾਂ ਨੂੰ ਕਨਵਰਟ ਕਰਕੇ ਜਿਹੜਾ ਹੈਗਾ ਸਪੈਸ਼ਲ ਟੀਚਰ ਬਣਾਤਾ। ਇੱਕ ਵੀ ਆਸਾਨੀ ਅਸਾਮੀ ਜਿਹੜੀ ਉਹ ਨਵੀਂ ਨਹੀਂ ਸਿਰਜੀ ਗਈ ਹੈਗੀ। ਜੇ ਇੱਕ ਕੰਧ ਤੋਂ ਇੱਟਾਂ ਪੱਟ ਕੇ ਦੂਜੀ ਤੇ ਲਾਈ ਜਾਵਾਂਗੇ, ਕੀ ਇਹਨੂੰ ਡਿਵੈਲਪਮੈਂਟ ਕਹਾਂਗੇ? ਜਿਹੜਾ ਮੁੱਖ ਮੰਤਰੀ ਹੈ ਪੰਜਾਬ ਦਾ, ਬਿਲਕੁਲ ਬੇਤੁਕੀਆਂ ਗੱਲਾਂ ਕਰ ਰਿਹਾ ਹੈ। ਉਹਨੂੰ ਦੇਖੋ ਸ਼੍ਰੋਮਣੀ ਕਮੇਟੀ ਨੇ ਬੁਲਾਇਆ, ਕਿਤੇ ਮੇਰੇ ਖਿਆਲ 'ਚ ਸੌ ਰੁਪਈਆ ਨੇ ਗੋਲਕ 'ਚ ਪਾਇਆ ਨਹੀਂ ਹੋਣਾ, ਕਹਿੰਦਾ ਮੈਨੂੰ ਸ਼੍ਰੋਮਣੀ ਕਮੇਟੀ ਜਿਹੜਾ ਹਿਸਾਬ ਕਿਤਾਬ ਦੇਵੇ। ਇਹਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਭਾਈ, ਅੱਛਾ ਹੋਰ ਇਹ ਗੱਲ ਕਰਦੇ ਨੇ ਕਿ ਸ਼੍ਰੋਮਣੀ ਕਮੇਟੀ ਸਿੱਖਿਆ ਨਹੀਂ ਦੇ ਰਹੀ, ਹੈਲਥ ਨਹੀਂ ਦੇ, ਤੁਹਾਡਾ ਕੰਮ ਕੀ ਹੈਗਾ? ਜਿਹੜਾ ਸਟੇਟ ਦਾ ਕੰਮ ਹੈ ਉਹ ਸਟੇਟ ਕਰੇ, ਜਿਹੜਾ ਸ਼੍ਰੋਮਣੀ ਕਮੇਟੀ ਦਾ ਕੰਮ ਸ਼੍ਰੋਮਣੀ ਕਮੇਟੀ ਕਰੇ। ਜਦੋਂ ਕੋਈ ਸਵਾਲ ਪੁੱਛਦਾ ਫਿਰ ਉਹਦੇ ਮੰਨ ਲਓ ਪਰਚੇ ਪਾਏ ਜਾਂਦੇ ਨੇ। ਇੱਥੋਂ ਤੱਕ ਕਿ ਪਹਿਲਾਂ ਸਾਡੇ ਬੇਰੁਜ਼ਗਾਰਾਂ ਦੇ ਪਰਚੇ ਨੇ, ਘਰੋਂ ਘਰੀ ਚੱਕਣ ਦੀ ਕੋਸ਼ਿਸ਼ ਕੀਤੀ ਗਈ ਹੈ। ਜੇ ਮੀਡੀਆ ਸਾਨੂੰ ਕਵਰੇਜ ਕਰਦਾ ਵੀ ਸਾਡੇ ਨਾਲ ਧੱਕਾ ਹੁੰਦਾ, ਫਿਰ ਮੀਡੀਆ ਦੇ ਪਰਚੇ ਨੇ। ਇਹ ਤਾਂ ਇੱਕ ਤਰੀਕੇ ਨਾਲ ਆਵਾਜ਼ ਦੱਬਣਾ ਚਾਹੁੰਦੇ ਨੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਡਰਾ ਕੇ ਆਵਾਜ਼ ਦੱਬ ਲਈਏ, ਤੇ ਦੂਜੇ ਪਾਸੇ ਢੋਲ ਢਮੱਕਿਆਂ ਨਾਲ ਕ੍ਰਾਂਤੀ ਆ ਗਈ ਜੀ, ਕ੍ਰਾਂਤੀ ਆ ਗਈ। ਕੋਈ ਡੱਕਾ ਕ੍ਰਾਂਤੀ ਨਹੀਂ ਹੈਗੀ, ਇਹ ਸਰਾਸਰ ਝੂਠ ਹੈਗਾ।
ਬਾਈ ਜੀ, ਜਿਵੇਂ ਕਿ ਤਾਂ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਹੁੰਦੇ ਸੀ ਕਿ ਅਸੀਂ ਲੋਕਾਂ ਦੇ ਲਈ ਹਰਾ ਪੈਨ ਚਲਾ ਰਹੇ ਹਾਂ, ਲੋਕਾਂ ਦੇ ਹਿੱਤ ਲਈ ਕੰਮ ਕਰ ਰਹੇ ਹਾਂ, ਫਿਰ ਆਪਾਂ ਨੂੰ ਧਰਨੇ ਲਾਉਣ ਦੀ ਕੀ ਲੋੜ ਆ ਜੇ ਹਰਾ ਪੈਨ ਚੱਲ ਰਿਹਾ ਤਾਂ?
ਬਾਈ ਜੀ, ਹਰਾ ਪੈਨ ਤਾਂ ਚਲਾਉਣਾ ਚਾਹੁੰਦੇ ਸੀ ਮੁੱਖ ਮੰਤਰੀ, ਥੋੜ੍ਹਾ ਜਿਹਾ ਚੁੱਕ ਹੋ ਗਈ ਇਹਦੇ ਵਿੱਚ। ਕਾਰਨ ਕੀ ਸੀ, ਉਹ ਹਰੇ ਪਿੰਡ ਦੇ ਅੱਗੇ ਨਾ ਇੱਕ ਉਹ ਹੁੰਦੀ ਆ ਗੋਲੀ ਜਿਹੀ ਹੁੰਦੀ ਹੈ, ਪਤਾ ਸਾਰਿਆਂ ਨੂੰ, ਉਹ ਗੋਲੀ ਸ਼ਰਾਬ ਦੇ ਗਲਾਸ 'ਚ ਡਿੱਗੀ ਹੈ। ਹੁਣ ਮਜਬੂਰੀ ਸੀਐਮ ਦੀ ਤੇ ਉਹ ਗੋਲੀ ਲੱਭਦੀ ਨਹੀਂ ਉਹਨਾਂ ਨੂੰ, ਕਿਉਂਕਿ ਕਦੇ ਤਾਂ ਉਹਨੂੰ ਵੇਲ ਮਿਲਦੀ ਇਹਨਾਂ ਨਾਲ ਕੰਮਾਂ ਤੋਂ। ਦੂਜੀ ਗੱਲ ਇਹ ਹੈ ਕਿ ਹਰ ਥਾਂ ਤੇ ਹਰ ਥਾਂ ਤੇ ਸਰਕਾਰ ਫੇਲ ਹੋਈ, ਹਰ ਫਰੰਟ ਤੇ ਫੇਲ ਹੋਈ ਹੈ। ਅਸੀਂ ਹੈਲਥ ਡਿਪਾਰਟਮੈਂਟ ਵਿੱਚੋਂ ਹਾਂ ਤੇ ਹੈਲਥ ਡਿਪਾਰਟਮੈਂਟ 'ਚ ਸਾਡੀ ਮੀਟਿੰਗ ਹੋਈ ਆ ਕਈ ਦਿਨ ਪਹਿਲਾਂ ਸਿਹਤ ਮੰਤਰੀ ਜੀ ਨਾਲ। ਸਾਨੂੰ ਉਹ ਪੁੱਛ ਰਹੇ ਸੀ, ਸਿਹਤ ਮੰਤਰੀ ਦਾ ਨਾਮ ਤੁਹਾਨੂੰ ਦੱਸਦੇ ਆ, ਉਹ ਡਾਕਟਰ ਬਲਵੀਰ ਸਿੰਘ ਹੈ। ਡਾਕਟਰ ਬਲਵੀਰ ਸਿੰਘ ਦਾ ਚਲੋ ਨਾਮ ਤਾਂ ਹੋ ਸਕਦਾ ਡਾਕਟਰ, ਉਹਨੂੰ ਇਹ ਨਹੀਂ ਪਤਾ ਕਿ ਹੈਲਥ ਵਰਕਰ ਦਾ ਕੰਮ ਕੀ ਹੁੰਦਾ। ਸਾਨੂੰ ਪੁੱਛ ਰਹੇ ਨੇ ਕਿ ਤੁਹਾਡੇ ਹੈਲਥ ਵਰਕਰ ਦਾ ਕੰਮ ਕੀ ਹੈ, ਵੀ ਉਹ ਤੁਹਾਨੂੰ ਹੈਲਥ ਵਰਕਰ ਦਾ ਕੰਮ ਨਹੀਂ ਪਤਾ, ਤੁਸੀਂ ਡਾਕਟਰ ਕਿਵੇਂ ਹੋਏ? ਸਾਡਾ ਜੋ ਮਲਟੀਪਰਪਜ਼ ਹੈਲਥ ਵਰਕਰ ਆ, ਹਰ ਇੱਕ ਬੰਦੇ ਨੂੰ ਪਤਾ ਮਲਟੀਪਰਪਜ਼ ਦਾ ਮਤਲਬ ਕੀ ਹੁੰਦਾ, ਬਹੁਮੰਤਵੀ ਕੰਮ ਹੈ। ਸਾਤੋਂ ਜਿੱਥੇ ਵੀ ਕੰਮ ਲੈ ਸਕਦੇ ਨੇ, ਅਸੀਂ ਕੰਮ ਕਰ ਸਕਦੇ ਹਾਂ। ਹੁਣ ਸਾਨੂੰ ਇਹ ਕਹਿੰਦੇ ਕਿ ਤੁਹਾਡੇ ਆ ਜਿਹੜੇ ਪੋਸਟਾਂ, ਸਾਡੇ ਕੋਲ ਪੋਸਟਾਂ ਹੀ ਨਹੀਂ ਹੈਗੀਆਂ, ਪੋਸਟਾਂ ਹੀ ਖਤਮ ਕਰਦੇ ਹਾਂ। ਜਦੋਂ ਕਿ ਸਾਡਾ ਕੰਮ ਕੀ ਆ, ਅਸੀਂ ਸਰਕਾਰ ਦੇ ਹਸਪਤਾਲ 'ਚ ਜਿੱਥੇ ਮਰਜ਼ੀ ਅਸੀਂ ਕੰਮ ਕਰਦੇ ਹਾਂ, ਡਾਕਟਰ ਦੇ ਅੱਗੇ ਬੈਠ ਸਕਦੇ ਹਾਂ, ਲੈਬੋਰਟਰੀ ਅਸੀਂ ਕੰਮ ਕਰ ਸਕਦੇ ਹਾਂ, ਵਾਰਡ ਦੇ ਵਿੱਚ ਅਸੀਂ ਕੰਮ ਕਰ ਸਕਦੇ ਹਾਂ, ਅਤੇ ਜਿੱਥੇ ਵੀ ਜੇ ਮਤਲਬ ਜਿਹੜਾ ਮੈਡੀਕਲ ਨਾਲ ਸੰਬੰਧਿਤ ਆ, ਮੈਡੀਸਨ ਨਾਲ ਸੰਬੰਧਿਤ ਜਿਹੜਾ ਕੰਮ, ਉਹ ਤੋਂ ਬਿਨਾਂ ਸਾਰੇ ਕੰਮ ਅਸੀਂ ਕਰ ਸਕਦੇ ਹਾਂ। ਪਰ ਸਾਨੂੰ ਪੁੱਛਿਆ ਜਾ ਰਿਹਾ ਵੀ ਤੁਹਾਡਾ ਕੰਮ ਕੀ ਹੈ, ਕਿਉਂਕਿ ਇਹ ਸਰਕਾਰ ਨਾਂ ਦੀ ਸਰਕਾਰ ਆ, ਹਰ ਫਰੰਟ 'ਤੇ ਫੇਲ ਸਰਕਾਰ ਆ, ਔਰ ਇਹਨਾਂ ਕੋਲੇ ਕਿਸੇ ਨੂੰ ਦੇਣ ਨੂੰ ਕੁਛ ਨਹੀਂ ਹੈਗਾ। ਔਰ ਸੰਘਰਸ਼ ਆ ਜੋ ਬੇਰੁਜ਼ਗਾਰਾਂ ਦਾ, ਇਹ ਚੱਲਦਾ ਹੀ ਰਹੂਗਾ, ਪਿਛਲੇ ਅਠਾਰਾਂ ਦਿਨ ਤੋਂ ਪਹਿਲਾਂ ਵੀ ਚੱਲ ਰਿਹਾ ਔਰ ਅੱਗੇ ਵੀ ਚੱਲਦਾ ਹੀ ਰਹੂਗਾ। ਔਰ ਜਿਸ ਤਰ੍ਹਾਂ ਸਰਕਾਰ ਕਹਿੰਦੀ ਹੈ ਅਗਲੀ ਸਰਕਾਰ ਬਣਾਉਣ ਵਾਸਤੇ, ਉਸ ਤਰ੍ਹਾਂ ਫਿਰ ਤੁਹਾਨੂੰ ਪਤਾ ਵੀ ਸਾਨੂੰ ਭੁੱਲ ਜਾਣਾ ਚਾਹੀਦਾ। ਅਤੇ ਜੋ ਇਹ ਸਾਨੂੰ ਵਾਅਦੇ ਕੀਤੇ ਸੀ ਇਹਨਾਂ ਨਾਲ ਜਾ ਕੇ, ਸਾਡੇ ਨਾਲ ਟੈਂਕੀਆਂ 'ਤੇ ਬੈਠ ਕੇ ਜਾਂ ਮਤਲਬ ਧਰਨਿਆਂ ਜਾ ਕੇ ਵੀ ਅਗਰ ਜੇਕਰ ਤੁਸੀਂ ਬੇ ਬੇਰੁਜ਼ਗਾਰ ਬੰਦੇ ਜਿਹੜੇ ਵੀ ਨੇਗੇ ਉਹ ਓਵਰੇਜ ਹੋ ਜਾਂਦੇ ਨੇ, ਤਾਂ ਸਾਡੀ ਸਰਕਾਰ ਆਉਣ 'ਤੇ ਉਹਨਾਂ ਨੂੰ ਉਮਰਾਂ ਛੋਟ ਦਿੱਤੀ ਜਾਊਗੀ। ਪਰ ਉਮਰਾਂ ਛੋਟ ਵਾਲੇ ਜੋ ਵਾਅਦੇ ਨੇ ਉਹ ਸਭ ਹਵਾਈ ਗੱਲਾਂ ਨੇਗੀਆਂ। ਅਜੇ ਤੱਕ ਕਿਸੇ ਵੀ ਪੋਸਟ ਦੇ ਵਿੱਚ ਉਮਰਾਂ ਛੋਟ ਸਾਨੂੰ ਨਹੀਂ ਦਿੱਤੀ ਗਈ ਇਹਨਾਂ ਨੇ। ਇਸ ਕਰਕੇ ਸਾਡਾ ਸੰਘਰਸ਼ ਚੱਲਦਾ ਹੀ, ਉਹ ਚੱਲਦਾ ਹੀ ਰਹਿਣਾ ਜੀ।
ਰੁਜ਼ਗਾਰ ਦੀ ਲੋਹੜੀ ਲੈਣ ਦੇ ਲਈ ਪਹੁੰਚੇ ਹੋ, ਕੋਈ ਉਮੀਦ ਹੈ ਕਿ ਸੀਐਮ ਸਾਹਿਬ ਰੁਜ਼ਗਾਰ ਦੀ ਲੋਹੜੀ ਦੇਣਗੇ?
ਨਹੀਂ ਜੀ, ਬਿਲਕੁਲ ਵੀ ਨਹੀਂ। ਇਹਨਾਂ ਨੂੰ ਚਾਰ ਸਾਲ ਹੋ ਗਏ, ਚਾਰ ਸਾਲਾਂ ਦੇ ਵਿੱਚ ਇਹਨਾਂ ਨੇ ਨਾ ਤਾਂ ਸਿੱਖਿਆ ਦੇ ਵਿੱਚ ਨਾ ਤਾਂ ਸਿੱਖਿਆ ਦੇ ਵਿੱਚ ਅੱਜ ਤੱਕ ਇੱਕ ਪੋਸਟ ਨਹੀਂ ਕੱਢੀ। ਅੱਜ ਇਹ ਸਾਨੂੰ ਲੋਹੜੀ ਦੇ ਦੇਣਗੇ, ਇਹਨਾਂ ਦਾ ਸਿਰਫ ਇੱਕ ਸਾਲ ਰਹਿ ਗਿਆ, ਠੀਕ ਆ। ਇਹਨਾਂ ਨੇ ਕਿਹਾ ਸੀ ਕਿ ਕਿਹੜੀ ਸਾਡੀ ਸਰਕਾਰ ਉਹ ਪਿੰਡਾਂ ਤੇ ਸੱਤਾ ਤੋਂ ਚੱਲੂਗੀ, ਠੀਕ ਆ, ਅੱਜ ਤੋਂ ਦੋ ਹਜ਼ਾਰ ਬਾਈ ਦੇ ਵਿੱਚ। ਹਾਂ, ਹੁਣ ਇਹ ਚੱਲੂਗੀ ਜਦੋਂ ਇਹਨਾਂ ਨੇ ਵ- ਵੋਟਾਂ ਲੈਣੀਆਂ ਹੋਣਗੀਆਂ, ਇਹ ਪਿੰਡਾਂ ਵਿੱਚ ਵੀ ਜਾਣਗੇ, ਸਾਰਾ ਕੁਝ ਇਹ ਕੰਮ ਕਰਨਗੇ। ਪਰ ਸਾਡੀ ਇਹੀ ਮੰਗ ਆ ਕਿ ਜੋ ਤੁਸੀਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਪੂਰੇ ਕੀਤੇ ਜਾਣ। ਸਾਡੇ ਪੋਸਟ ਆਈ ਆ ਸੀ ਆਰਟ ਐਂਡ ਕਰਾਫਟ ਦੀ ਆ, ਅੱਜ ਪੂਰੇ ਚਾਰ ਸਾਲ ਹੋ ਗਏ, ਸਰਕਾਰ ਨੇ ਹਜੇ ਤੱਕ ਪੇਪਰ ਨਹੀਂ ਕਰਵਾਇਆ। ਕਿਉਂ ਨਹੀਂ ਕਰਵਾ ਰਹੀ? ਜਦੋਂ ਇਹ ਸਾਨੂੰ ਕਹਿੰਦੇ ਨੇ ਕਿ ਅਸੀਂ ਵਧੀਆ ਐਜੂਕੇਸ਼ਨ ਬੱਚਿਆਂ ਨੂੰ ਦੇਣੀ ਆ, ਸਾਨੂੰ ਉਹ ਸਕੂਲਾਂ 'ਚ ਭੇਜਿਆ ਨੇ। ਇੱਕ ਬੱਚਾ ਹੁੰਦਾ, ਜਦੋਂ ਅਸੀਂ ਉਹਨੂੰ ਆਰਟ ਦੀ ਸਿੱਖਿਆ ਦਿੰਦੇ ਹਾਂ ਜਾਂ ਉਹਦੇ ਸਟ੍ਰੈਸ ਵਗੈਰਾ ਹੁੰਦਾ, ਜੋ ਵੀ ਤਣਾਅ ਹੁੰਦਾ, ਐਜੂ ਉਹ ਆਰਟ ਇੱਕ ਅਜਿਹਾ ਹੋਆ ਕਿ ਇਹਦੇ ਦੁਆਰਾ ਕਿਹੜਾ ਬੱਚੇ ਦੇ ਜੋ ਵੀ ਤਣਾਅ ਹੁੰਦਾ ਉਹ ਦੂਰ ਹੋ ਜਾਂਦਾ। ਸਾਨੂੰ ਇਸ ਕਰਕੇ ਅਸੀਂ ਕਹਿੰਦੇ ਕਿ ਸਾਡੇ ਕਿਹੜੇ ਢਾਈ ਸੌ ਪੋਸਟਾਂ ਨੇ, ਇਹ ਜਲਦ ਤੋਂ ਜਲਦ ਭਰੀਆਂ ਜਾਣ ਤੇ ਸਾਨੂੰ ਸਕੂਲਾਂ 'ਚ ਭੇਜਿਆ ਜਾਵੇ ਜੀ।
ਸਰਕਾਰ ਤਾਂ ਕਹਿੰਦੀ ਕਿ ਅਸੀਂ ਉਨਾਹਠ ਹਜ਼ਾਰ ਬੱਚਾ ਆਲਰੇਡੀ ਭਰਤੀ ਕਰ ਚੁੱਕੇ ਹਾਂ ਵੱਖ-ਵੱਖ ਭਰਤੀਆਂ ਦੇ ਤਹਿਤ, ਪਰ ਤੁਹਾਨੂੰ ਭਰਤੀ ਕਿਉਂ ਨਹੀਂ ਕੀਤੀ ਗਈ?
ਦੇਖੋ ਜੀ, ਕਿਹੜੇ ਉਨਾਹਠ ਹਜ਼ਾਰ ਪੋਸਟਾਂ ਨੇ ਉਹ ਪੰਜਾਬ ਦੇ ਵਿੱਚ ਕੋਈ ਕੈਂਡੀਡੇਟ ਨਹੀਂ ਹੈਗਾ। ਜ਼ਿਆਦਾਤਰ ਉਹਨਾਂ ਨੇ ਬੱਚਿਆਂ ਦੀ ਕਿਹੜੀ ਭਰਤੀ ਕੀਤੀ ਆ, ਅਦਰ ਸਟੇਟ 'ਚ ਕੀਤੀ ਆ। ਹੁਣ ਸਪੈਸ਼ਲ ਐਜੂਕੇਟਰ ਦੀ ਜੇ ਤੁਸੀਂ ਗੱਲ ਕਰਦੇ ਹੋ ਨਾ, ਉਹਦੇ ਵਿੱਚੋਂ ਜ਼ਿਆਦਾਤਰ ਕਿਹੜੇ ਟੀਚਰ ਭਰਤੀ ਕੀਤੇ ਗਏ ਨੇ ਉਹ ਬਾਹਰਲੀ ਸਟੇਟ ਦੇ ਕੀਤੇ ਗਏ ਨੇ, ਨਾ ਕਿ ਪੰਜਾਬ ਦੇ। ਜੇ ਪੰਜਾਬ ਦੇ ਟੀਚਰ ਭਰਤੀ ਕਰੇ ਜਾਣ ਤਾਂ ਅੱਜ ਕਿਹੜਾ ਪੱਚੀ ਤਰੀਕ ਤੋਂ ਸਾਡਾ ਧਰਨਾ ਡੀਸੀ ਦਫ਼ਤਰ ਦੇ ਮੂਹਰੇ ਲੱਗਿਆ ਹੋਇਆ, ਸਾਨੂੰ ਇਹ ਲਾਉਣ ਦੀ ਲੋੜ ਹੀ ਨਾ ਪੈਂਦੀ ਜੀ।